ਹੁਣ ਕਹਿੰਦੇ ਆ ਵੀ ਉੱਥੇ ਚੱਲ ਜਾਓ, ਉੱਥੇ ਵੀ ਇਹੋ ਹੀ ਸਾਹ ਆਉਣੇ ਆ।
ਜੀ।
ਇੱਥੇ ਬੈਠੇ ਆ ਰੋਟੀ।
ਕਿੰਨਾ ਸਮਾਂ ਹੋ ਗਿਆ ਰੋਟੀ ਖਾਧੇ ਨੂੰ?
ਰੋਟੀ ਤੇ ਕਦੇ ਪਕਾ ਲਈਦੀ ਆ, ਕਦੇ ਨਹੀਂ ਵੀ ਪਕਾਈ ਦੀ ਆ।
ਹਾਲਾਤ ਬਹੁਤ ਦੇਖਿਆ ਜਾਵੇ ਤਾਂ ਬਹੁਤ ਹੀ ਜ਼ਿਆਦਾ ਖਰਾਬ ਆ, ਨਾਜ਼ੁਕ ਆ। ਬੇ ਪਸ਼ੂਆਂ ਨੂੰ ਚਾਰਾ ਬੜੀ ਮੁਸ਼ਕਲ ਨਾਲ ਇੱਧਰ ਉੱਧਰ ਬੰਨਣੇ, ਪਾਣੀ ਬਾਹਰ ਆ ਤੇ ਕੀ ਕਰ ਸਕਦਾ ਆਦਮੀ।
ਜੇ ਬ- ਜੇਕਰ ਬੰਨ੍ਹ ਦੀ ਗੱਲ ਕੀਤੀ ਜਾਵੇਗੀ, ਉਹਦਾ ਵਹਾਅ ਬਦਲ ਦਿੱਤਾ ਗਿਆ ਹੈ ਜੀ। ਉਹਨਾਂ ਨੇ ਸਿੱਧਾ ਸਾਰੇ ਸਾਡੇ ਪਿੰਡ ਵੱਲੋਂ ਕਰ ਦਿੱਤਾ ਗਿਆ, ਉੱਧਰੋਂ ਪੂਰ ਪੂਰ ਕੇ ਇੱਧਰ ਨੂੰ ਕਰੀ ਜਾਂਦੇ ਆ ਜੀ।
ਜੀ।
ਤੇ ਹਾਲਾਤ ਤੁਹਾਡੇ ਸਾਹਮਣੇ ਹੀ ਆ ਜੀ।
ਬਹੁਤ ਪਾਣੀ ਤੇ ਜ਼ਿਆਦਾ ਇੱਥੇ ਥਾਂ ਜਿੱਥੇ ਰਿਹਾਇਸ਼ ਆ ਪਸ਼ੂਆਂ ਦੀ ਜਾਂ ਆਪਣੀ ਆ, ਉੱਥੇ ਉ- ਉਚਾਈ ਵਿੱਚ ਅਮ, ਪਾਏ ਹੋਏ ਆ ਥਾਂ, ਜਗ੍ਹਾ ਬਣਾਈ ਹੋਈ ਆ, ਲੇਕਿਨ ਇਹਨੂੰ ਤੇ ਪੰਜ ਪੰਜ ਫੁੱਟ ਥੱਲੇ ਆ ਜਿਹੜੀ ਪੈਲੀਆਂ ਦੀ ਜਗ੍ਹਾ ਅ, ਸਿਹਤ ਆ ਨਿਕਲਦੀ।
ਤੁਸੀਂ ਗੁਜ਼ਾਰਾ ਕਿਸ ਤਰ੍ਹਾਂ ਕਰਦੇ? ਜਿਵੇਂ ਕਿ ਗਰਮੀ ਵਿੱਚ ਮਾਤਾ ਜੀ, ਤੁਸੀਂ ਬਜ਼ੁਰਗ, ਗਰਮੀ ਝੱਲਣੀ ਤੇ ਬੜੀ ਔਖੀ ਬੱਚਿਆਂ ਵਾਸਤੇ ਤੇ ਬਜ਼ੁਰਗਾਂ ਵਾਸਤੇ।
ਹੁਣ ਕੀ ਕੀਤਾ ਜਾਵੇ ਜੀ, ਆਦਮੀ ਇੱਥੋਂ ਕਿੱਥੇ ਚੱਲ ਜਾਵੇ, ਲੇਕਿਨ ਹੁਣ ਜਿਹੜੀ ਮੁਸੀਬਤ ਰੱਬ ਨੇ ਪਾਈ ਹੈ ਉਹ ਤੇ ਝੱਲਣੀ ਪੈਣੀ ਹੈ।
ਪਰ ਸਾਡੀਆਂ ਜੱਦੀ ਪੁਸ਼ਤੀ ਜ਼ਮੀਨਾਂ ਜਿਹੜੀਆਂ ਵਾ, ਉਹ ਦਰਿਆ ਦੇ ਸਪੁਰਦ ਹੋਣ ਦਾ ਇਹੀ ਕਾਰਨ ਆ ਕਿ ਡੇਰਾ ਬਿਆਸ ਧੱਕੇ ਨਾਲ ਗੈਰ ਕਾਨੂੰਨੀ ਦਰਿਆ ਵਿੱਚ ਬੰਨ੍ਹ ਲਗਾ ਰਿਹਾ।
ਕਿਉਂਕਿ ਪਾਣੀ ਸਾਡੇ ਲਗਭਗ ਡੇਢ ਮਹੀਨੇ ਤੋਂ ਪਹਿਲਾਂ ਹੀ ਆ ਰਿਹਾ ਇੱਥੇ ਤੇ ਨੁਕਸਾਨ ਹੀ ਨੁਕਸਾਨ ਹੈ ਜੀ। ਘੱਟੋ ਘੱਟ ਸਾਡੇ ਪੰਦਰਾਂ ਸੌ ਏਕੜ ਝੋਨਾ ਹੈ ਤੇ ਪੰਜ ਸੌ ਏਕੜ ਜਿਹੜਾ ਕਮਾਦ ਆ, ਜਿਹੜਾ ਖਰਾਬ ਹੋ ਚੁੱਕਾ ਹੈ ਇਸ ਟਾਈਮ ਸਾਡੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman ਤੇ ਮੈਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ Punjab ਦੇ ਵਿੱਚ ਜਿੱਥੇ ਹੜ੍ਹਾਂ ਨੇ ਪੂਰੀ ਤਰ੍ਹਾਂ ਤਬਾਹੀ ਮਚਾਈ। ਇਸ ਤਬਾਹੀ ਦੇ ਚੱਲਦਿਆਂ ਬਹੁਤ ਸਾਰੇ ਲੋਕ ਜਿਹੜੇ ਘਰੋਂ ਬੇਘਰ ਹੋਏ ਨਜ਼ਰ ਆ ਰਹੇ, ਪਰ ਕੁਝ ਲੋਕ ਜਿਹੜੇ ਕਿ ਆਪਣਾ ਘਰ ਨਹੀਂ ਛੱਡਦੇ ਕਿਉਂਕਿ ਉਹ ਨੁਕਸਾਨ ਜਿਹੜਾ ਪੁੱਤਾਂ ਵਾਂਗੂ ਜਿਹੜੀ ਫਸਲ ਬੀਜੀ ਸੀ ਔਰ ਘਰ ਜਿਹੜੇ ਬੜੇ ਪਿਆਰ ਨਾਲ ਬਣਾਏ ਜਾਂਦੇ। ਜੇਕਰ ਹਾਲਾਤਾਂ ਦੀ ਗੱਲ ਕੀਤੀ ਜਾਵੇ, ਇਸ ਵਕਤ ਖੜੇ ਆ ਪਿੰਡ ਬਤਾਲਾ, ਜ਼ਿਲ੍ਹਾ ਕਪੂਰਥਲਾ, ਹਲਕਾ ਭੁਲੱਥ ਦੇ ਵਿੱਚ। ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਕੀ ਕਹਿਣਾ ਚਾਹੋਗੇ? ਅਠਾਸੀ ਵਾਲੇ ਵੀ ਹੜ੍ਹ ਦੇਖ ਲਏ, ਤੇਈ ਵਾਲੇ ਹੜ੍ਹ ਵੀ ਦੇਖ ਲਏ ਤੇ ਹੁਣ ਜਿਹੜੇ ਹੜ੍ਹ ਪੱਚੀ ਚ ਆਏ ਆ, ਉਹਨਾਂ ਹੜ੍ਹਾਂ ਨੂੰ ਲੈ ਕੇ ਕੀ ਹਾਲਾਤ ਨਜ਼ਰ ਆ ਰਹੇ ਆ ਔਰ ਕਿਸ ਤਰ੍ਹਾਂ ਰਹਿਣਾ ਬਸੇਰਾ ਔਰ ਕਿਸ ਤਰ੍ਹਾਂ ਪਸ਼ੂਆਂ ਦਾ ਹਾਲਾਤ ਆ?
ਹਾਲਾਤ ਬਹੁਤ ਦੇਖਿਆ ਜਾਵੇ ਤਾਂ ਬਹੁਤ ਹੀ ਜ਼ਿਆਦਾ ਖਰਾਬ ਆ, ਨਾਜ਼ੁਕ ਆ। ਬੇ ਪਸ਼ੂਆਂ ਨੂੰ ਚਾਰਾ ਬੜੀ ਮੁਸ਼ਕਲ ਨਾਲ ਇੱਧਰ ਉੱਧਰ ਬੰਨਣੇ, ਪਾਣੀ ਬਾਹਰ ਆ ਤੇ ਕੀ ਕਰ ਸਕਦਾ ਆਦਮੀ। ਦੂਸਰੀ ਗੱਲ ਇਹ ਆ, ਆਪ ਤੇ ਚਲੋ ਭੁੱਖਾ ਰਹਿ ਕੇ ਵੀ ਗੁਜ਼ਾਰਾ ਕਰ ਲੂ, ਲੇਕਿਨ ਪਸ਼ੂਆਂ ਨੂੰ ਦੇਖਿਆ ਨਹੀਂ ਜਾਂਦਾ ਵੀ ਇਹ ਅਮ, ਕਿੱਦਾਂ ਮੁਸੀਬਤ 'ਚ ਫ- ਫਸੇ ਹੋਏ।
ਪਰ ਜੇਕਰ ਗੱਲ ਕੀਤੀ ਜਾਵੇ ਤੇ ਤਾਂ ਕਿੰਨਾ ਕੁ ਸਮਾਂ ਹੋ ਗਿਆ ਘਰ ਦੇ ਵਿੱਚ ਰੋਟੀ ਬਣਾਇਆ ਨੂੰ ਔਰ ਜੋ ਹਾਲਾਤ ਨਜ਼ਰ ਆ ਰਹੇ ਆ, ਕਿ ਅਗਾਂਹ ਹਾਲਾਤ ਜਾਂ ਸੁਧਰ ਸਕਦੇ ਜਾਂ ਹੋਰ ਹਾਲਾਤ ਕਿਸ ਤਰ੍ਹਾਂ ਹੈਗੇ?
ਜੇ ਹਿਸਾਬ ਲਗਾਇਆ ਜਾਵੇ ਤਾਂ ਆਉਣ ਵਾਲਾ ਸਮਾਂ ਜਿਹੜਾ ਇਹਨੂੰ ਵੀ ਖਤਰਨਾਕ ਮ- ਦਿਖਦਾ ਵੀ ਬਹੁਤ ਦੁੱਖ ਤਕਲੀਫ ਝੱਲਣੀ ਪੈਣੀ ਕਿਉਂਕਿ ਇੰਨੇ ਇੱਕ ਮਹੀਨੇ ਤੋਂ ਵੀ ਉੱਪਰ ਟਾਈਮ ਹੋ ਗਿਆ ਜਿਹੜਾ ਇੰਨੀ ਮੁਸੀਬਤ ਵਿੱਚ ਕੱਟ ਰਹੇ।
ਜੀ।
ਤੇ ਆਉਣ ਵਾਲਾ ਸਮਾਂ ਇਹਨੂੰ ਵੀ ਬਹੁਤ ਤੰਗੀ ਹੋਊਗੀ।
ਕੋਈ ਬਿਜਲੀ ਪਾਣੀ ਦਾ ਪ੍ਰਬੰਧ ਕਿਸ ਤਰ੍ਹਾਂ ਹੈਗਾ?
ਬਿਜਲੀ ਪਾਣੀ ਪਹਿਲੋਂ ਤੇ ਸਹੀ ਸੀਗਾ ਜੀ, ਲੇਕਿਨ ਜਦੋਂ ਆ ਪਾਣੀ ਜ਼ਿਆਦਾ ਅੱਪ ਹੋ ਗਿਆ ਤਾਂ ਮੀਟਰਾਂ ਦੇ ਨਾਲ ਲੱਗਣ ਲੱਗਾ, ਫਿਰ ਪਿੱਛੋਂ ਕਨੈਕਸ਼ਨ ਕੱਟੇ ਗਏ ਤਾਂ ਉਹਦਾ ਕਰਕੇ ਬੜਾ ਰਾਤ ਵੀ ਔਖੇ ਨਿਕਲਦੀ।
ਜੀ। ਤੁਸੀਂ ਗੁਜ਼ਾਰਾ ਕਿਸ ਤਰ੍ਹਾਂ ਕਰਦੇ? ਜਿਵੇਂ ਕਿ ਗਰਮੀ ਵਿੱਚ ਮਾਤਾ ਜੀ ਤੁਸੀਂ ਬਜ਼ੁਰਗ, ਗਰਮੀ ਝੱਲਣੀ ਤੇ ਬੜੀ ਔਖੀ ਬੱਚਿਆਂ ਵਾਸਤੇ ਤੇ ਬਜ਼ੁਰਗਾਂ ਵਾਸਤੇ।
ਹੁਣ ਕੀ ਕੀਤਾ ਜਾਵੇ ਜੀ, ਆਦਮੀ ਇੱਥੋਂ ਕਿੱਥੇ ਚੱਲ ਜਾਵੇ, ਲੇਕਿਨ ਹੁਣ ਜਿਹੜੀ ਮੁਸੀਬਤ ਰੱਬ ਨੇ ਪਾਈ ਹੈ ਉਹ ਤੇ ਝੱਲਣੀ ਪੈਣੀ ਹੈ।
ਜੀ। ਕਿੰਨਾ ਕਿੰਨਾ ਪਾਣੀ ਹੈ?
ਤਾਂ
ਆਸ-ਪਾਸ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਡੇਰੇ ਆ ਇੱਥੇ ਜਿਹੜੇ ਘਰ ਪਾਣੀ ਦੀ ਚਪੇਟ 'ਚ ਆ?
ਪਾਣੀ ਬਹੁਤ ਪਾਣੀ ਤੇ ਜ਼ਿਆਦਾ ਇੱਥੇ ਥਾਂ ਜਿੱਥੇ ਰਿਹਾਇਸ਼ ਆ ਪਸ਼ੂਆਂ ਦੀ ਜਾਂ ਆਪਣੀ ਆ, ਉੱਥੇ ਉਚਾਈ ਵਿੱਚ ਪਾਏ ਹੋਏ ਆ, ਥਾਂ ਜਗ੍ਹਾ ਬਣਾਈ ਹੋਈ ਆ, ਲੇਕਿਨ ਇਹਨੂੰ ਤੇ ਪੰਜ ਪੰਜ ਫੁੱਟ ਥੱਲੇ ਆ ਜਿਹੜੀ ਪੈਲੀਆਂ ਦੀ ਜਗ੍ਹਾ ਸਿਹਤ ਆ।
ਜੀ ਜੀ।
ਤਾਂ
ਪਰ ਕਮਰਿਆਂ ਦੇ ਹਾਲਾਤ ਕੀ ਹੈ, ਪਿੱਛੇ ਆਪਾਂ ਦਿਖਾਵਾਂਗੇ, ਉਹ ਵੀ ਦੱਸ ਦਿਓ ਮਾੜਾ ਜਿਹਾ।
ਕਮਰਿਆਂ ਦੇ ਉੱਤੋਂ ਬਾਰਿਸ਼ ਦਾ ਸਾਰੀ ਰਾਤ ਹੀ, ਅੱਜ ਮਹੀਨਾ ਹੋ ਗਿਆ ਤਕਰੀਬਨ, ਸਾਰੀ ਸਾਰੀ ਰਾਤ ਚੋਂਦੇ ਰਹਿੰਦੇ ਆ। ਔਰ ਸਮਾਨ ਤੋਂ ਸਾਹਮਣੇ ਦਿਖਦਾ ਸਭ ਭਿੱਜਾ ਹੋਇਆ ਵਾ, ਤੇ ਅੰਦਰ ਵੀ ਉੱਦਾਂ ਪੇਟੀਆਂ 'ਚ ਵੀ ਹਜੇ ਉਹ ਗਿੱਲਾ ਹੀ ਆ ਉੱਦਾਂ ਹੀ। ਅੱਜ ਆ ਧੁੱਪ ਲੱਗੀ ਆ ਤਾਂ ਮਾੜਾ ਜਿਹਾ ਬਾਹਰ ਕੱਢਿਆ। ਹਾਂਜੀ।
ਮਾਤਾ ਜੀ ਕੀ ਕਹਿਣਾ ਚਾਹੋਗੇ, ਜਿਵੇਂ ਕਿ ਅੱਖਾਂ 'ਚ ਵਰਾਗ ਵੀ ਆ ਜਾਂਦੇ ਆ ਜਦੋਂ ਆਪਾਂ ਇਹੋ ਜਿਹੇ ਹਾਲਾਤ ਦੇਖਦੇ ਆ, ਅਠਾਸੀ ਵਾਲਾ ਸਮਾਂ, ਚੁਰਾਸੀ ਵਾਲਾ ਵੀ ਦੇਖਿਆ ਹੋਵੇਗਾ ਜਾਂ ਸੰਤਾਲੀ ਵਾਲਾ ਵੀ ਦੇਖਿਆ ਹੋਵੇਗਾ।
ਕੀ ਕਰੀਏ ਹੁਣ ਪੁੱਤ, ਫੇਰ ਨਸੀਬ ਤੇ ਜਿਹੜੇ ਸਾਹ ਲੈਣੇ ਉਹ ਤੇ ਲੈਣੇ ਹੀ ਲੈਣੇ ਆ। ਹੁਣ ਕਹਿੰਦੇ ਆ ਵੀ ਉੱਥੇ ਚੱਲ ਜਾਓ, ਉੱਥੇ ਵੀ ਇਹੋ ਹੀ ਸਾਹ ਆਉਣੇ ਆ।
ਜੀ।
ਇੱਥੇ ਬੈਠੇ ਆ ਰੋਟੀ
ਕਿੰਨਾ ਸਮਾਂ ਹੋ ਗਿਆ ਰੋਟੀ ਖਾਧੇ?
ਰੋਟੀ ਤੇ ਕਦੇ ਪਕਾ ਲਈਦੀ ਆ, ਕਦੇ ਨਹੀਂ ਵੀ ਪਕਾਈ ਦੀ ਆ। ਆਹ ਰਾਤ ਲੈ ਆ, ਆਹ ਲੈ ਆ।
ਕਿੰਨੇ ਕਿੰਨੇ ਇੱਕ ਪਰਿਵਾਰ ਦੇ ਮੈਂਬਰ ਰਹਿੰਦੇ ਤੁਸੀਂ, ਕੌਣ ਕੌਣ ਰਹਿੰਦੇ ਇੱਥੇ ਜਾਂ ਬੱਚੇ ਕਿਸ ਤਰ੍ਹਾਂ ਹੈਗੇ?
ਬੱਚੇ ਮੇਰੇ ਦੋ ਤੇ ਨੌ ਪੁੱਤ ਘਰ ਵਾ ਤੇ ਅਸੀਂ ਇੱਥੇ ਚਾਰ ਜਣੇ ਹਾਂ, ਤੇ ਆ ਪਸ਼ੂ ਵਾ ਸਾਡੇ ਤੋਂ।
ਜੀ। ਕੀ ਮੰਗ ਕਰਦੇ ਜੋ ਹਾਲਾਤ ਬਣੇ ਆ ਸਰਕਾਰਾਂ ਤੋਂ ਕਹਿ ਲਈਏ ਜਾਂ ਕਿਸ ਤਰ੍ਹਾਂ?
ਦੇਖੋ ਕੀ ਹਾਲਤ ਕਰਨਗੇ, ਉਹਨਾਂ ਨੂੰ ਚਾਹੀਦਾ ਆਪਣੇ ਆਪ ਹੀ ਕੀ ਬਣਿਆ ਸਾਡਾ।
ਹਾਲਾਤ ਏਦਾਂ ਜੀ ਆ ਜਿਹੜੇ ਬੰਨ ਜਿਹੜੇ
ਮਾਤਾ ਜੀ ਦਾ ਕਮਰਾ ਆਪਾਂ ਦੇਖਾਂਗੇ ਕਿ ਮਾਤਾ ਜੀ ਦਾ ਕਮਰਾ ਜਿਹੜਾ ਕਿ ਪਾਣੀ ਜਿਹੜਾ ਅੰਦਰ ਨਜ਼ਰ ਆ ਰਿਹਾ, ਦਿਖਾਵਾਂਗੇ ਕਿ ਜੋ ਹਾਲਾਤ ਅੱਜ Punjab ਦੇ ਵਿੱਚ ਬਣੇ ਹੋਏ ਆ, ਉਹਨਾਂ ਹਾਲਾਤਾਂ ਦੇ ਚੱਲਦੇ ਜਿਹੜਾ ਕਿ ਕਮਰੇ ਜਿਹੜੇ ਛੱਤਾਂ ਜਿਹੜੀਆਂ ਚੋਂਦੀਆਂ ਹੋਈਆਂ ਨਜ਼ਰ ਆ ਰਹੀਆਂ। ਪਰ ਜੇਕਰ ਗੱਲ ਕੀਤੀ ਜਾਵੇ ਤੇ ਇਹਨਾਂ ਕਮਰਿਆਂ ਵਿੱਚ ਰਹਿਣਾ ਤੇ ਬਹੁਤ ਔਖਾ ਹੁੰਦਾ। ਪਰ ਬਾਪੂ ਜੀ ਕਮਰੇ ਚੋਂਦੇ ਪਏ ਆ, ਹਾਲਾਤ ਨਾਜ਼ੁਕ ਹੁੰਦੇ ਜਾਂਦੇ ਆ, ਔਰ ਕੀ ਮੰਗ ਕਰਦੇ ਹੋ ਜੋ ਇਹ ਨੁਕਸਾਨ ਹੋ ਰਹੇ Punjab ਦੇ?
ਅਸੀਂ ਕੀ ਕਹਿ ਸਕਦੇ ਹਾਂ ਜੀ, ਜੋ ਇਹ ਤਾਂ ਹੁਣ ਗੌਰਮੈਂਟ 'ਤੇ ਡਿਪੈਂਡ ਕਰਦਾ ਨਾ ਕਿ ਉਹ ਮਦਦ ਕਰਦੀ ਜਾਂ ਨਹੀਂ ਕਰਦੀ, ਤਾਂ ਹੁਣ ਟਾਈਮ 'ਤੇ ਕੱਟਣਾ ਹੀ ਆ ਵੈਸੇ।
ਹੋਰ ਵੀ ਪਿੰਡਾਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ। ਚਲੋ ਹੌਸਲਾ ਰੱਖੋ ਬਾਪੂ ਜੀ।
ਹਾਂ, ਕੋਈ ਨੀ।
ਅਹ ਹੋਰ ਵੀ ਪਿੰਡਾਂ ਦੇ ਨਾਲ ਗੱਲਬਾਤ ਕਰਾਂਗੇ। ਜੋ ਹਾਲਾਤ ਇਸ Punjab ਦੇ ਵਿੱਚ ਬਣੇ ਆ, ਇਸ ਹਾਲਾਤਾਂ ਦੇ ਚੱਲਦਿਆਂ ਜਿਹੜੇ ਲੋਕ ਪਰੇਸ਼ਾਨ ਦੁਖੀ ਨਜ਼ਰ ਆ ਰਹੇ, ਨਾ ਬਿਜਲੀ ਤੇ ਨਾ ਪਾਣੀ, ਨਾ ਰੋਟੀ, ਨਾ ਖਰਚਾ, ਪਰ ਹਾਲਾਤ ਕੀ ਉਹ ਜਿਊਣੇ ਜਾਂ ਨਹੀਂ ਜਿਊਣੇ। ਲੋਕਾਂ ਦੀਆਂ ਘਰਾਂ ਦੀਆਂ ਬਰੂਹਾਂ ਤੱਕ ਪਾਣੀ ਪਹੁੰਚਿਆ ਤੇ ਗਲੀਆਂ ਵਿੱਚ ਪਾਣੀ ਜਿਹੜਾ ਘੁੰਮਣਾ ਸ਼ੁਰੂ ਹੋ ਚੁੱਕਾ, ਕਿਉਂਕਿ ਪਾਣੀ ਜਿਹੜਾ ਪਿੱਛੋਂ ਲਗਾਤਾਰ ਛੱਡਿਆ ਜਾ ਰਿਹਾ। ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਭਾਜੀ, ਕੀ ਨਾਂ ਆਪਣਾ?
ਮੇਰਾ ਜੀ ਪਰਮਜੀਤ ਸਿੰਘ।
ਔਰ ਕੀ ਕਹਿਣਾ ਚਾਹੋਗੇ ਜੋ Punjab 'ਚ ਹਾਲਾਤ ਬਣੇ ਆ, ਪਿੰਡ ਦੇ ਵਿੱਚ ਆਪਾਂ ਦੇਖਦੇ ਦੇਖਦੇ ਬਾਹਰ ਤੇ ਆਪਾਂ ਸੁਣਦੇ ਸੀ?
ਦੇਖੋ ਜੀ, ਤੁਹਾਡੇ ਸਾਹਮਣੇ ਹੀ ਤੁਹਾਨੂੰ ਦੇਖ ਰਹੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋਏ ਨੇ ਤੇ ਲੋਕਾਂ ਦੇ ਘਰਾਂ 'ਚ ਪਾਣੀ ਆ ਰਿਹਾ ਇਸ ਟਾਈਮ।
ਜੀ।
ਤਾਂ ਤੁਸੀਂ ਦੇਖ ਹੀ ਰਹੇ ਆ ਬਹੁਤ ਮਾੜੇ ਹਾਲਾਤ ਆ। ਜਿਨ੍ਹਾਂ ਦੇ ਪੁਰਾਣੇ ਮਕਾਨ ਨੇ ਉਹ ਛੱਡ ਨਹੀਂ ਰਹੇ ਤੇ ਉਹ ਕਹਿੰਦੇ ਇਹੀ ਸਾਡਾ ਸਾਰਾ ਕੁਝ, ਇਹਨਾਂ ਨੂੰ ਛੱਡ ਕੇ ਅਸੀਂ ਕਿੱਥੇ ਜਾਣਾ, ਰਿਹਾਇਸ਼ ਹੀ ਹੈ ਨਹੀਂ ਉਹਨਾਂ ਤੋਂ ਕਿਸੇ ਪਾਸੇ ਹੋਰ।
ਜੀ।
ਤੇ ਜਿਨ੍ਹਾਂ ਨੂੰ ਅਸੀਂ ਕੱਢ ਚੁੱਕੇ ਆ, ਉਹਨਾਂ ਲੈ ਚੁੱਕੇ ਆ। ਵੀ ਤੁਸੀਂ ਦੇਖ ਹੀ ਸਕਦੇ ਆ, ਮਾਲ ਡੰਗਰ ਵਾਸਤੇ ਸਾਰਾ ਆਪੋ ਆਪਣਾ ਕਰ ਰਹੇ ਇੰਤਜ਼ਾਮ ਇਹ, ਤੇ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ, ਨਾ ਉਹਨਾਂ ਤੋਂ ਅਸੀਂ ਮੰਗ ਕਰ ਰਹੇ ਹਾਂ ਕੋਈ ਵੀ, ਤੇ ਉਹਨਾਂ ਤੋਂ ਕੁਛ ਨਹੀਂ ਮੰਗ ਕਰ ਰਹੇ ਉਹਨਾਂ ਕੋਲ, ਕਿਉਂਕਿ ਉਹ ਸੁਣਦਾ ਹੀ ਨਹੀਂ ਪਿਆ ਸਾਡੀ ਕੋਈ ਵੀ।
ਉਹ ਇੱਕ ਕੱਢ ਦੇ ਚੱਕੂ ਜਿਹਾ ਬਾਹਰ। ਜਿਵੇਂ ਕਿ ਆਪਾਂ ਝੋਨਾ ਪਿੱਛੇ ਦੇਖ ਰਹੇ ਹਾਂ, ਝੋਨੇ ਦਾ ਪੰਗਰਾਟਾ ਜਿਹੜਾ ਸ਼ੁਰੂ ਹੋ ਚੁੱਕਾ ਆ, ਔਰ ਕੀ ਲੱਗਦਾ ਕਿ ਇਹ ਜਿਹੜਾ ਝੋਨਾ ਬਚੇਗਾ ਜਾਂ ਨੁਕਸਾਨ ਕਿੰਨਾ ਕੁ ਹੋਣ ਦੀ ਸੰਭਾਵਨਾ?
ਨਹੀਂ, ਨੁਕਸਾਨ ਹੀ ਨੁਕਸਾਨ ਆ ਜੀ, ਬਚਣ ਵਾਲਾ ਕੰਮ ਥੋੜ੍ਹਾ ਜਿਹਾ ਲਾ- ਔਖਾ, ਕਿਉਂਕਿ ਪਾਣੀ ਸਾਡੇ ਲਗਭਗ ਡੇਢ ਮਹੀਨੇ ਤੋਂ ਪਹਿਲਾਂ ਹੀ ਆ ਰਿਹਾ ਇੱਥੇ, ਤੇ ਨੁਕਸਾਨ ਹੀ ਨੁਕਸਾਨ ਹੈ ਜੀ। ਘੱਟੋ ਘੱਟ ਸਾਡੇ ਪੰਦਰਾਂ ਸੌ ਏਕੜ ਝੋਨਾ ਹੈ ਤੇ ਪੰਜ ਸੌ ਏਕੜ ਜਿਹੜਾ ਕਮਾਦ ਆ ਜਿਹੜਾ ਖਰਾਬ ਹੋ ਚੁੱਕਾ ਇਸ ਟਾਈਮ ਸਾਡੇ, ਤੇ ਨੁਕਸਾਨ ਇਹ ਪੂਰਾ ਇਹ ਮਹੀਨਾ ਡੇਢ ਹੋ ਚੱਲਾ ਜੀ ਇਹਨਾਂ ਨੂੰ, ਤੇ ਸਾਨੂੰ ਪਹਿਲਾਂ ਸਾਡੇ ਹੀ ਮਾਰ ਵੱਜੀ ਪਾਣੀ ਦੀ ਆਣ ਕੇ ਸਾਨੂੰ ਪਹਿਲੀਆਂ ਲੱਗੀ।
ਜੀ। ਕਿੰਨਾ ਸਮਾਂ ਹੋ ਗਿਆ ਪਾਣੀ 'ਚ ਡੁੱਬਿਆਂ ਨੂੰ? ਜੀ। ਬੇਟਾ, ਕੀ ਕਹਿਣਾ ਚਾਹੋਗੇ, ਕਿਉਂਕਿ ਖੇਤੀ ਦੇ ਨਾਲ ਹੀ ਬਹੁਤ ਸਾਰੇ ਨੌਜਵਾਨ ਜੁੜੇ ਔਰ ਕੀ ਮੰਗ ਕਰਦੇ?
ਮੰਗ ਤਾਂ ਸਾਡੇ ਪਿੰਡ 'ਚ ਬਾਈਕਾਟ ਕੀਤਾ ਆ, ਕਿਉਂਕਿ ਕੋਈ ਸੁਣਵਾਈ ਨਹੀਂ ਹੋਣ ਦੀ। ਡੇਰੇ ਵਾਲੇ ਨੇ ਬੰਨ੍ਹ ਲਾਇਆ, ਉਹਦੇ ਕਰਕੇ ਚੱਕਰ ਪਿਆ। ਨਹੀਂ ਤਾਂ ਸਾਡੇ ਪਿੰਡ ਬਹੁਤ ਉੱਚਾ ਸਾਡਾ ਪਿੰਡ, ਇਹ ਪਾਣੀ ਨਹੀਂ ਚੜ੍ਹਦਾ ਸੀ। ਪਹਿਲਾਂ ਢਲਵਾਂ ਪਾਣੀ ਚੜ੍ਹਦਾ ਸੀ, ਫਿਰ ਚੱਕੋਕੀ ਅਤੇ ਫਿਰ ਸਾਡੇ ਪਿੰਡ ਪਾਣੀ ਆਉਂਦਾ ਸੀ ਵਿੱਚ। ਹੁਣ ਇਸ ਟਾਈਮ ਬੰਨ੍ਹ ਲੱਗ ਗਿਆ ਵਾ ਤਾਂ ਇਸ ਟਾਈਮ ਸਭ ਤੋਂ ਪਹਿਲਾਂ ਪਾਣੀ ਸਾਡੇ ਪਿੰਡ 'ਚ ਆਇਆ ਹੈ।
ਭਾਜੀ, ਸਾਰਾ ਕਸੂਰ ਬੰਨ ਦਾ ਦੱਸਣ ਦੇ, ਸਾਰੇ ਪਿੰਡ ਹੀ ਕਰਲਾ ਰਹੇ ਕਿ ਬੰਨ ਦਾ ਜਿਹੜਾ ਸਭ ਤੋਂ ਵੱਡਾ ਰੋਲਾ ਹੈਗਾ ਆ, ਔਰ ਕੀ ਕਹਿਣਾ ਚਾਹੋਗੇ ਜੋ ਹੜ੍ਹ ਦੇ ਹਾਲਾਤ ਬਣੇ ਆ ਔਰ ਬਜ਼ੁਰਗ ਘਰਾਂ ਦੇ ਵਿੱਚ ਜਿਹੜੇ ਕਿ ਇਹਨਾਂ ਘਰਾਂ 'ਚ ਰਹਿ ਰਹੇ?
ਜੇ ਬ ਜੇਕਰ ਬੰਨ੍ਹ ਦੀ ਗੱਲ ਕੀਤੀ ਜਾਵੇਗੀ, ਉਹਦਾ ਵਹਾਅ ਬਦਲ ਦਿੱਤਾ ਗਿਆ ਹੈ ਜੀ। ਉਹਨਾਂ ਨੇ ਸਿੱਧਾ ਸਾਰੇ ਸਾਡੇ ਪਿੰਡ ਵੱਲ ਕਰ ਦਿੱਤਾ ਗਿਆ, ਉੱਧਰੋਂ ਪੂਰ ਪੂਰ ਕੇ ਇੱਧਰ ਨੂੰ ਕਰੀ ਜਾਂਦੇ ਆ ਜੀ।
ਜੀ।
ਤਾਂ ਹਾਲਾਤ ਤੁਹਾਡੇ ਸਾਹਮਣੇ ਹੀ ਆ ਜੀ, ਕੀ ਬਣ ਰਿਹਾ ਜੀ, ਫਸਲ ਦਾ ਕੁਛ ਨਹੀਂ ਪੱਲੇ ਪੈਣਾ ਜੀ। ਹੁਣ ਸਾਡੀ ਇਹੀ ਮੰਗ ਆ ਜੀ, ਸਾਡਾ ਉਹ ਬੰਨ੍ਹ ਦਾ ਮਸਲਾ ਹੱਲ ਕੀਤਾ ਜਾਵੇ ਜੀ। ਜਿਹੜਾ ਡੇਰੇ
ਲੋਕਾਂ ਦੇ ਘਰਾਂ 'ਚ ਕਿੱਦਾਂ ਰੋਟੀ ਪਾਣੀ ਜਾਂ ਕਿਸ ਤਰ੍ਹਾਂ ਹੈਗਾ?
ਰੋਟੀ ਪਾਣੀ ਜੀ ਉੱਧਰ ਪਿੰਡ ਵੱਲ ਪੱਕਦਾ ਹੈ ਜੀ, ਫਿਰ ਇੱਧਰ ਅਸੀਂ ਦੇ ਕੇ ਜਾਂਦੇ ਹਾਂ, ਬੇੜੀ ਰਾਹੀਂ ਦੇ ਕੇ ਜਾਂਦੇ ਹਾਂ ਇੱਧਰ ਜੀ, ਜਿਹੜੇ ਇੱਧਰ ਰਹਿ ਰਹੇ ਆ ਲੋਕ। ਹਾਂਜੀ, ਆਹ ਦਵਾਈਆਂ ਵੀ ਆ ਜੀ ਇਹਦੇ ਵਿੱਚ, ਆਹ ਦੇ ਕੇ ਜਾਂਦੇ, ਜਿੱਦਾਂ ਪੁੱਛਦੇ ਆ ਕਿ ਕਾਹਦੀ ਆ ਕਾਹਦੀ ਨਹੀਂ ਆ ਜੀ। ਹਾਂਜੀ।
ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਇਹਨਾਂ ਹਾਲਾਤਾਂ ਦੇ ਚੱਲਦੇ। Punjab ਦੇ ਵਿੱਚ ਹੜ੍ਹਾਂ ਨੇ ਜਿੱਥੇ ਭਾਰੀ ਤਬਾਹੀ ਮਚਾਈ ਹੈ, ਜੇਕਰ ਗੱਲ ਕੀਤੀ ਜਾਵੇ ਤਾਂ ਪੌਂਗ ਡੈਮ ਦਾ ਪਾਣੀ ਇੱਕ ਲੱਖ ਦਸ ਹਜ਼ਾਰ ਕਿਊਸਿਕ ਹੋਰ ਛੱਡੇ ਜਾਣ ਦੀ ਸੰਭਾਵਨਾ ਨਜ਼ਰ ਆਈ ਹੈ, ਪਰ ਇਸ ਬਿਆਸ ਦਰਿਆ ਦੇ ਜਿਹੜਾ ਕਿ ਪਾਣੀ ਵਧਣ ਕਾਰਨ ਲੋਕਾਂ ਦੀਆਂ ਬਰੂਹਾਂ ਤੇ ਪਹੁੰਚ ਚੁੱਕਾ, ਪਰ ਲੋਕ ਜਿਹੜੇ ਘਰਾਂ ਨੂੰ ਤਾਲੇ ਮਾਰ ਕੇ ਆਪਣਾ ਸਮਾਨ ਸੁਰੱਖਿਅਤ ਥਾਵਾਂ ਤੇ ਪਹੁੰਚ ਕੇ ਗੱਲ ਕਰ ਰਹੇ ਆ ਕਿ ਲੋਕਾਂ ਦੇ ਜੋ ਹਾਲਾਤ ਨੇ, ਲੋਕ ਜਿਹੜੇ ਭਾਵੇਂ ਕਿ ਜਿੱਧਰ ਮਰਜ਼ੀ ਦੇਖਿਆ ਜਾਵੇ ਤੇ ਇਸ ਪਿੰਡ ਦੇ ਵਿੱਚ ਮੰਡ ਖੇਤਰ 'ਚ ਤਾਲੇ ਹੀ ਤਾਲੇ ਨਜ਼ਰ ਆਉਣਗੇ, ਇੱਧਰ ਵੀ ਤਾਲਾ, ਉੱਧਰ ਵੀ ਤਾਲਾ। ਤੇ ਜੇਕਰ ਗਲੀ ਦੀ ਗੱਲ ਕੀਤੀ ਜਾਵੇ ਤਾਂ ਗਲੀਆਂ ਸੁੰਨੀਆਂ ਪੈ ਚੁੱਕੀਆਂ ਵਾ। ਜੇ ਗੱਲ ਕੀਤੀ ਜਾਵੇ ਤੇ ਜੋ ਹਾਲਾਤ ਇਸ ਇਲਾਕੇ ਦੇ ਵਿੱਚ ਨਜ਼ਰ ਆ ਰਹੇ, ਇਸ ਹਾਲਾਤਾਂ ਦੇ ਚੱਲਦਿਆਂ ਕੈਮਰਾਮੈਨ ਸਾਥੀ ਕੋ ਥੋੜੇ ਅੱਗੇ ਆਓ ਕਿ ਅੱਜ ਜੋ Punjab ਦੇ ਵਿੱਚ ਹਾਲਾਤ ਤਾਲੇ ਵੱਜੇ ਆ, ਘਰਾਂ ਦੇ ਬਾਹਰ ਜਿਹੜਾ ਬਰੂਹਾਂ ਤੇ ਪਾਣੀ, ਗਲੀਆਂ ਤੇ ਪਾਣੀ ਜਿਹੜਾ ਪਹੁੰਚਦਾ ਨਜ਼ਰ ਆ ਰਿਹਾ, ਉਸ ਪਾਣੀ ਨੂੰ ਲੈ ਕੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜੋ ਲੋਕ ਸੁਰੱਖਿਆ ਥਾਵਾਂ ਤੇ ਬੈਠੇ ਤੇ ਹਾਲਾਤ ਜਿਹੜੇ ਨਜ਼ਰ ਆ ਰਹੇ ਆ।